ਆੜੇ ਲਾਵਾਂ। ਦੇਖੋ, ਸਾਊਂਡ ਦੀ ਗੱਲ ਸਮਝਣੀ ਹੈ ਜੀ, ਸਭ ਤੋਂ ਪਹਿਲਾਂ ਕੀ ਲੱਗਿਆ ਹੋਇਆ ਹੈ ਨਾ? ਇੱਕ ਮਾਤਰਾ ਲੱਗੀ ਹੈ ਜੀ, ਇੱਕ ਤੋਂ ਉੱਪਰ ਨੂੰ ਹੈ। ਆੜੇ ਈੜੀ ਲਾਵਾਂ।
ਏ।
ਏ, ਲੰਬੀ ਆਵਾਜ਼ ਆ ਗਈ ਨਾ। ਹੁਣ ਇਸ ਤੋਂ ਬਾਅਦ ਐੜੇ ਦੁਲਾਵਾਂ।
ਈੜੀ ਦੁਲਾਵਾਂ। ਐ।
ਐੜੇ ਦੁਲਾਵਾਂ। ਐ, ਏ, ਐ, ਊੜੇ ਦਾ ਮੂੰਹ ਖੁੱਲ੍ਹਾ।
ਓ।
ਇੰਗਲਿਸ਼ ਦੀ ਓ, ਜਿਵੇਂ ਉਸ ਇੰਗਲਿਸ਼ ਦੇ ਵਿੱਚ ਬੋਲਦੇ ਆਪਾਂ, ਸੌਖਾ ਸਮਝ ਆ ਸਕਦਾ। ਓ, ਫਿਰ ਕਨੌੜਾ।
ਔ।
ਐੜੇ ਕਨੌੜਾ।
ਔ।
ਔ। ਐੜੇ ਟਿੱਪੀ।
ਅੰਗ।
ਅੰਗ। ਐੜੇ ਕੰਨਾ ਉੱਤੇ ਬਿੰਦੀ। ਆ। ਆ। ਠੀਕ ਹੈ ਜੀ। ਇਹ ਪਹਿਲੇ ਅੱਖਰ ਸਾਡੇ ਬਹੁਤ ਔਖੇ, ਹਲੇ ਤੱਕ ਅਸੀਂ ਪਕਾਏ ਨਹੀਂ ਹੈਗੇ। ਅ, ਆ। ਹੁਣ ਬਿਨਾਂ ਆਪਾਂ ਅੱਖਰ ਬੋਲੇ ਤੋਂ ਇਕੱਲੇ ਸਾਊਂਡ ਬੋਲਣੇ ਆ। ਅ, ਆ। ਏ, ਈ।
ਏ, ਈ।
ਉ, ਊ।
ਉ, ਊ।
ਏ।
ਏ।
ਅਗਲਾ ਬੋਲੋ।
ਈ।
ਐ। ਓ। ਔ।
ਔ।
ਆਪਾਂ ਮਾਲਵੇ ਵਾਲੇ ਜਿਹੜੇ ਬਹੁਤ ਸ਼ੁੱਧ ਬੋਲਦੇ ਆਂਗੇ ਮੁਹਾਰਨੀ ਸਾਰੇ ਅੱਖਰ। ਤੇ ਜਦੋਂ ਅਸੀਂ ਉੱਥੇ ਅੰਮ੍ਰਿਤਸਰ ਸਾਡਾ ਆਫਿਸ, ਅਸੀਂ ਬੈਠ ਕੇ ਮੁਹਾਰਨੀ ਉੱਥੇ ਕਲਾਸ ਲਵਾਉਂਦੇ ਹਾਂ, ਜਦੋਂ ਗੱਲ ਚੱਲਦੀ ਹੈ ਕਿ ਉੱਥੇ ਆਪਾਂ ਕਹਿੰਦੇ ਹੁੰਦੇ ਆ ਕਿ ਚੌਲ, ਸਿੱਧੇ ਸ਼ਬਦ ਹੈ ਨਾ, ਕਨੌੜਾ ਲਾ ਕੇ ਚੌਲ, ਕੌਲੀ, ਠੀਕ ਹੈ। ਉਹ ਕਹਿਣਗੇ ਹੋੜਾ ਲਾ ਕੇ ਚੋਲ, ਕੋਲੀ। ਬਹੁਤ ਸਾਰੇ ਸਾਡੇ ਬੱਚੇ ਆ ਜਿਹੜੇ ਨਾ, ਲੜਕੀਆਂ ਖਾਸ ਕਰਕੇ, ਇਹ ਉਹ ਭਾਸ਼ਾ ਬੋਲਦੀਆਂ। ਆਪਣੇ ਮਾਲਵੇ 'ਚ ਥੋੜ੍ਹਾ ਜਿਹਾ ਘੱਟ ਬੋਲਦੇ ਆ, ਬਾਕੀ ਉਧਰ ਹੋਰ ਸਾਰੇ ਉਧਰਲੇ ਮਾਝੇ ਵਾਲੇ ਇਹ ਬੋਲਦੇ ਆ ਚੌਲ, ਹਨਾ? ਤੇ ਆਪਾਂ ਬੋਲਦੇ ਆ ਚੌਲ। ਤੇ ਆਪਾਂ ਬਿਲਕੁਲ ਸ਼ੁੱਧ ਬੋਲਦੇ ਆ, ਜਿਹੜੇ ਅੱਖਰ ਦੀ ਮਾਤਰਾ ਹੈ ਉਹੀ ਆਪਾਂ ਸਾਊਂਡ ਦਾ ਉਚਾਰਨ ਕਰਦੇ ਆ।
ਤਾਂ ਹੀ ਆਪਾਂ ਅੱਗੇ ਕਹਿ ਸਕਦੇ, ਜੋ ਵਰ ਚਾਹਉ ਸੋ ਤੁਮ ਤੇ ਪਾਊਂ।
ਹਾਂ, ਬਿੰਦੀ ਪਿੱਛੇ, ਬਿੰਦੀ ਦੀ ਆਵਾਜ਼ ਜਿਹੜੇ ਅੱਖਰ ਪਿੱਛੇ ਆਉਂਦੀ ਆ, ਉਹ ਆਉਂਦੀ ਆ। ਤੇ ਐੜੇ ਟਿੱਪੀ ਅੰਗ।
ਅੰਗ।
ਐੜੇ ਕੰਨਾ ਉੱਤੇ ਬਿੰਦੀ।
ਆ।
ਆਪਾਂ ਆ ਗਏ ਸੀਗੇ ਏ, ਐ,
ਏ। ਐ।
ਓ, ਔ, ਅੰਗ।
ਔ। ਅੰਗ।
ਆ। ਨੱਕ ਵਿੱਚੋਂ ਨਾ, ਜਦੋਂ ਬਿੰਦੀ ਦੀ ਆਵਾਜ਼ ਆਉਂਦੀ ਹੈ, ਕੰਨਾ ਲਾ ਕੇ ਨੱਕ ਵਿੱਚੋਂ। ਉਸ ਤੋਂ ਬਾਅਦ ਅਗਲਾ ਅੱਖਰ ਸੱਸਾ ਹੈ। ਹੁਣ ਜਦੋਂ ਅਸੀਂ ਪਾਠ ਕਰਦੇ ਹਾਂ, ਜ਼ਿਆਦਾਤਰ ਪਾਠ ਪੱਕਿਆ ਹੁੰਦਾ ਹੈਗਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਬਿੰਦੀ ਲੱਗ ਜਾਂਦੀ ਹੈ ਥੋੜ੍ਹੀ ਜਿਹੀ। ਪ੍ਰਸਾਦ, ਬੱਚੇ ਜ਼ਿਆਦਾ, ਬਹੁਤ ਸਾਰੀ ਸੰਗਤ ਕੀ ਕਰਦੀ ਹੈ, ਪ੍ਰਸਾਦ ਕਹਿੰਦੀ ਹੈ।
ਜਦੋਂ ਅਸੀਂ ਇਹਦੇ ਵਿੱਚ ਬਿੰਦੀ ਲਾਤੀ, ਫਿਰ ਉਹ ਅਰਥ ਹੋਰ ਹੋ ਜਾਂਦੇ ਨੇ। ਤੇ ਪ੍ਰਸਾਦ ਪੋਲਾ ਰੱਖਣਾ।
ਜਲੇਬੀ ਛੱਛੇ ਦੀ ਆਵਾਜ਼ ਨਹੀਂ ਦੇਣੀ।
ਹਾਂ, ਠੀਕ ਹੈ ਜੀ। ਇੱਕ ਓੰਕਾਰ ਸਤਨਾਮ ਹਨਾ, ਇਹ ਵੱਖਰਾ ਹੋ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਸਾ ਮੁਕਤਾ ਸ।
ਸ।
ਸੱਸੇ ਕੰਨਾ ਸਾ।
ਸੱਸੇ ਕੰਨਾ ਸਾ।
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਵਿੱਚੋਂ ਹਲੇ ਵੀ ਪੈਰ 'ਚ ਬਿੰਦੀ ਦੀ ਆਵਾਜ਼ ਆ ਰਹੀ ਆ। ਆਪਣੇ ਆਪ ਨੂੰ ਸ਼ੁੱਧ ਕਰ ਲਓ, ਇਹਦੇ ਵਿੱਚ ਉਚਾਰਨ
ਸਾਰੇ ਬੋਲੋ ਤਾਂ ਹੀ ਉਚਾਰਨ ਸ਼ੁੱਧ ਹੋਊਗਾ।
ਸੱਸਾ ਮੁਕਤਾ ਸ।
ਸੱਸਾ ਮੁਕਤਾ ਸ।
ਸੱਸੇ ਕੰਨਾ ਸਾ।
ਸੱਸੇ ਕੰਨਾ ਸਾ।
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਸੱਸੇ ਬਿਹਾਰੀ
ਸੀ।
ਸੀ। ਥੋੜ੍ਹੇ ਜਿਹੇ ਦੰਦਾਂ ਦੇ ਵਿੱਚ ਦੀ ਹਵਾ ਜੀ ਜ਼ਿਆਦੇ ਜਦੋਂ ਆਪਾਂ ਦੱਬ ਕੇ ਬੋਲਦੇ ਹਾਂ, ਉਦੋਂ ਫਿਰ ਉਹ ਛੱਛਾ ਬਣ ਜਾਂਦਾ ਹੈਗਾ। ਤੇ ਥੋੜ੍ਹੀ ਜਿਹੀ ਹਵਾ ਨਿਕਲਦੀ ਹੈ ਜਦੋਂ ਦੰਦਾਂ ਵਿੱਚ ਦੀ, ਫਿਰ ਸੇ। ਠੀਕ ਹੈ। ਸੱਸੇ ਔਂਕੜ ਸੋ।
ਸੱਸੇ ਔਂਕੜ ਸੋ।
ਸੱਸੇ ਦੁਲੈਂਕੜ ਸੂ।
ਸੱਸੇ ਦੁਲੈਂਕੜ ਸੂ।
ਸੱਸੇ ਲਾਵਾਂ ਸੇ।
ਸੱਸੇ ਲਾਵਾਂ ਸੇ।
ਸੱਸੇ ਦੁਲਾਵਾਂ ਸੈ।
ਸੈ।
ਥੋੜ੍ਹਾ ਜਿਹਾ ਲੰਮਾ ਬੋਲਣਾ, ਠੀਕ ਹੈ। ਸੱਸੇ ਹੋੜਾ ਸੋ।
ਸੱਸੇ ਹੋੜਾ ਸੋ।
ਸੱਸੇ ਕਨੌੜਾ ਸੌ।
ਸੱਸੇ ਕਨੌੜਾ ਸੌ।
ਸੱਸੇ ਟਿੱਪੀ ਸੰਗ।
ਸੱਸੇ ਟਿੱਪੀ ਸੰਗ।
ਸੱਸੇ ਕੰਨਾ ਉੱਤੇ ਬਿੰਦੀ ਸਾਂ।
ਸੱਸੇ।
ਸਾਂ।
ਸਾਂ।
ਸਾਂ ਨਹੀਂ।
ਸਾਂ, ਸਾਂ।
ਠੀਕ ਹੈ ਜੀ, ਹੁਣ ਆਪਾਂ ਕੱਲਾ ਸਾਊਂਡ ਬੋਲਣਾ ਇਹਨਾਂ ਦਾ, ਠੀਕ ਹੈ। ਨਾਲ ਨਾਲ ਸਾਰੇ ਉਚਾਰਨ ਕਰਿਓ, ਜਿਵੇਂ ਦੋ ਅੱਖਰ ਇਕੱਠੇ ਬੋਲਣੇ ਹੁੰਦੇ ਆ, ਠੀਕ ਹੈ।
ਕਾਪੀਆਂ ਨਹੀਂ ਮਿਲੀਆਂ ਸੀ ਗੁਰਦੁਆਰਿਓਂ, ਉਹ ਕਹਿੰਦੀ
ਸੇ ਸੀ।
ਸੇ ਸੀ।
ਸੁ ਸੂ।
ਸੁ ਸੂ।
ਸੇ।
ਸੇ।
ਸੈ।
ਸੈ।
ਸੋ।
ਸੋ।
ਸੌ।
ਸੌ।
ਸੰਗ।
ਸੰਗ।
ਸਾਂ।
ਸਾਂ।
ਠੀਕ ਹੈ ਜੀ। ਤੇ ਹੁਣ ਉਸ ਤੋਂ ਬਾਅਦ ਹੈ ਹਾਹਾ ਅੱਖਰ। ਹਾਹੇ ਅੱਖਰ ਦੇ ਇਸੇ ਤਰੀਕੇ ਨਾਲ ਜਿਹੜੀਆਂ ਸਿਹਾਰੀ ਬਿਹਾਰੀ ਦੇ ਸਾਊਂਡ ਨੇਗੇ, ਜਿਹੜੀ ਸਿਹਾਰੀ ਬਿਹਾਰੀ ਦੀ ਆਵਾਜ਼ ਹੈ, ਤੇ ਉਹ ਸਾਰੀ ਇੱਕੋ ਜਿਹੀ ਹੋਣੀ ਹੈ। ਅੱਖਰ ਬਦਲ ਜਾਂਦਾ ਹੈ, ਮਾਤਰਾ ਦੀ ਆਵਾਜ਼ ਜਿਹੜੀ ਹੈ ਉਹ ਨਹੀਂ ਬਦਲਦੀ। ਠੀਕ ਹੈ ਜੀ। ਤੇ ਸਾਰੇ ਨੇ ਇਹੀ ਆਵਾਜ਼ ਦੇ ਵਿੱਚ ਆਪਾਂ ਹੁਣ ਬਿਨਾਂ ਅੱਖਰ ਦੇ ਉਚਾਰਨ ਤੋਂ ਬਾਅਦ ਆਪਾਂ ਇਹਨੂੰ ਬੋਲਣਾ ਹੈਗਾ ਬਿਨਾਂ ਅੱਖਰ ਤੋਂ। ਜੂਨ ਦੇ ਮਹੀਨੇ 'ਚ ਕਲਾਸਾਂ ਲਾਉਂਦੇ ਆ ਰਹੇ ਹਾਂਗੇ। ਤੇ ਭਾਈ ਸਾਹਿਬ ਅੱਜ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਜੀ ਹੈ ਨਹੀਂ ਗੇ, ਉਹ ਵੀ ਸਾਡੇ ਨਾਲ ਹੁੰਦੇ ਆ, ਗੁਰੂ ਨਾਨਕ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਨੇ। ਸੋ ਅੱਜ ਉਹ ਆਏ ਨਹੀਂ, ਸ਼ਾਮ ਦਾ ਟਾਈਮ ਸੀ, ਸਵੇਰ ਦਾ ਹੁੰਦਾ ਤਾਂ ਹੁੰਦੇ। ਸੋ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਪਹਿਲਾਂ
ਫੱਫਾ, ਬੱਬਾ, ਭੱਬਾ, ਮੰਮਾ।
ਠੀਕ ਹੈ ਜੀ। ਇਹ ਜਿਹੜੀ ਇਹ ਬੁੱਲ੍ਹ ਜੋੜ ਕੇ ਅੱਖਰ ਬੋਲਣੇ ਆ। ਯਈਆ ਵਾਲੀ ਲਾਈਨ ਜਿਹੜੀ ਹੈ ਬੋਲੋ ਜੀ, ਯਈਆ, ਰਾਰਾ, ਲੱਲਾ, ਵਾਵਾ, ੜੜਾ।
ਯਈਆ, ਰਾਰਾ, ਲੱਲਾ, ਵਾਵਾ।
ਹਾਂ, ਇਹ ਸਮਝਾਓ।
ਠੀਕ ਹੈ ਜੀ, ਬੜੇ ਧਿਆਨ ਨਾਲ ਸੁਣੋ।
ਤਿੰਨ ਸ਼ਬਦ ਆਏ ਆ, ਨਾਨਕ, ਨਾਨਕ ਤੇ ਨਾਮ।
ਨਾਨਕ।
ਪੜ੍ਹਨਾ ਅਸੀਂ ਨਾਨਕ ਹੀ ਹੈ, ਪੜ੍ਹਨਾ ਅਸੀਂ ਨਾਨਕ ਹੀ ਹੈ। ਇੱਕ ਆਪਾਂ ਸ਼ਬਦ ਪੜ੍ਹਦੇ ਹਾਂ, ਸਾਰਿਆਂ ਨੇ ਬੋਲੋਗੇ? ਸਾਰਿਆਂ ਨੇ ਬੋਲੋਗੇ? ਬੋਲੋ। ਤੇਰਾ ਕੀਤਾ।
ਜਾਂ
ਅੱਗੇ ਬੋਲੋ।
ਜਾਚੋ ਮੈਨੂੰ ਕੀ ਹੋਈ, ਮੈਂ ਨਿਰਗੁਣਿਆਰੇ ਆਪੇ ਕਰਤ ਪਇਓਈ, ਕਰਤ ਪਿਆ ਮੈਂ
ਹਾਂ ਹਾਂ ਹਾਂ, ਬਸ ਠੀਕ। ਆਪਾਂ ਸ਼ਬਦ ਪੜ੍ਹਿਆ ਤੁਸੀਂ ਨਾਨਕ ਨਾਮ, ਠੀਕ ਹੈ ਜੀ। ਇੱਥੇ ਔਂਕੜ ਲੱਗੀ। ਹੁਣ ਤੁਸੀਂ ਬੋਲਿਆ, ਆਪਾਂ ਫਿਰ ਪੜ੍ਹਦੇ ਹਾਂ, ਬੋਲੋ ਨਾਨਕ ਨਾਮ ਮਿਲੈ ਤਾਂ ਤਨ ਮਨ ਥੀਵੈ। ਅਰਥ ਸਹੀ ਹੋ ਗਏ?
ਹਾਂਜੀ, ਨਾਨਕ ਜੀ ਆਪ ਕਹਿੰਦੇ ਨੇ ਔਂਕੜ ਲੱਗਿਆ ਨਾ ਇੱਕ ਵਾਰ।
ਕੀ ਹੋ? ਪਰ ਉਚਾਰਨ ਗਲਤ ਕਰਿਆ। ਉਹ ਨਾਮ ਇਕੱਠਾ ਬੋਲਦੇ ਆ, ਨਾਨਕ ਨਾਮ ਬੋਲਦੇ ਆ ਨਾ।
ਅੱਛਾ, ਮੈਂ ਕਿਤੇ ਔਂਕੜ ਦਾ ਉਚਾਰਨ ਕਹਿੰਦੇ ਵੀ ਲੱਗ।
ਨਾ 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 ਨਾ, ਨਾਨਕ ਤੁਸੀਂ ਬੋਲਿਆ ਨਾਨਕ ਨਾਮ, ਨਾਮ ਤੇ ਵਿਸਰਾਮ ਦਿੰਦੇ ਹੋ ਨਾ ਜਾ ਕੇ।
ਨਾ, ਨਾਮ ਮਿਲੈ ਤਾਂ ਜੀਵਾ।
ਨਾਨਕ ਤੇ
ਨਾਮ ਤੇ ਵਿਸਰਾਮ ਦਿੰਦੇ ਆ ਸਾਰਿਆਂ ਨੇ, ਪੜ੍ਹਿਆ ਇਹਨਾਂ ਨੇ ਫਿਰ।
ਨਾਨਕ ਤੇ ਦੇਣਾ ਚਾਹੀਦਾ।
ਹਾਂ, ਉਹੀ ਮੈਂ ਤੁਹਾਡੇ ਗੱਲ ਕਲੀਅਰ ਕਰਨ ਲੱਗਿਆ। ਜਦੋਂ ਤੁਸੀਂ ਵਿਸਰਾਮ ਦਿੱਤਾ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ, ਕੀ ਨਾਨਕ ਦਾ ਨਾਮ ਮਿਲੂਗਾ ਕਿ ਪਰਮਾਤਮਾ ਦਾ ਨਾਮ?
ਜੇ ਯਮਕ ਨਾਨਕ ਤੇ ਲਾ ਤਾਂ ਪਰਮਾਤਮਾ
ਬੋਲੋ ਜੀ, ਪਰਮਾਤਮਾ ਦਾ ਨਾਮ ਆ ਜਾਂ ਨਾਨਕ ਦਾ ਨਾਮ ਆ? ਹਾਂਜੀ, ਜੇ ਪਰਮਾਤਮਾ ਦਾ ਨਾਮ ਆ ਫਿਰ ਇਹਨੂੰ ਰੋਕ ਕੇ ਬੋਲੋ।
ਪਰਮਾਤਮਾ। ਹਾਂਜੀ,
ਹੁਣ ਬੋਲੋ, ਬੋਲੋ ਨਾਨਕ, ਬੋਲੋ ਨਾਨਕ ਨਾਮ ਮਿਲੈ, ਹਾਂ, ਨਾਮ ਮਿਲੈ ਤਾਂ ਜੀ। ਭਾਵ ਕਿ ਨਾਨਕ ਜੀ ਕਹਿ ਰਹੇ ਨੇ ਵੀ ਜੇ ਮੈਨੂੰ ਹੇ ਪਰਮਾਤਮਾ ਤੇਰਾ ਨਾਮ ਮਿਲ ਜਾਏ ਤਾਂ ਮੈਂ ਕੀ ਕਰਦਾਗਾ? ਜਿਉਂਦਾ। ਕੱਲਾ ਜਿਉਂਦਾ ਹੀ ਨਹੀਂ, ਮੇਰਾ ਤਨ ਤੇ ਮਨ ਵੀ ਹਰਾ ਭਰਾ ਹੁੰਦਾ। ਕੌਣ ਕਹਿ ਰਿਹਾ ਹੈਗਾ? ਨਾਨਕ। ਜੇ ਤੁਸੀਂ ਨਾਨਕ ਦੇ ਵਿਸਰਾਮ ਨਾ ਦਿੱਤਾ, ਨਾਨਕ ਨਾਮ ਬੋਲਤਾ, ਤੇ ਫਿਰ ਅਰਥ ਗਲਤ ਹੋ।
ਨਾਨਕ ਦਾ ਨਾਮ।
ਠੀਕ ਹੈ ਜੀ। ਇਸੇ ਤਰ੍ਹਾਂ ਅਸੀਂ ਪੜ੍ਹਦੇ ਹਾਂ ਆਪਣੇ ਸ਼ਬਦ ਆਉਂਦਾ ਗਾ ਇੱਕ ਗੁਰਬਾਣੀ ਦੇ ਵਿੱਚ, ਬੜੇ ਸ਼ਬਦ ਤਾਂ ਬਹੁਤ ਸਾਰੇ ਆਉਂਦੇ ਆ, ਮੈਂ ਬਸ ਸੰਖੇਪ ਦੇ ਵਿੱਚ ਹੀ ਗੱਲ।
ਜਪਜੀ ਸਾਹਿਬ 'ਚ ਵੀ ਆਉਂਦਾ ਜੀ ਨਾ, ਨਾਨਕ ਨੀਚ ਕਹੈ ਵਿਚਾਰ, ਉੱਥੇ ਨਾਨਕ ਤੇ ਵਿਸਰਾਮ।
ਹਾਂਜੀ, ਉੱਥੇ ਨੀਚ ਤੇ ਵਿਸਰਾਮ ਆਊਗਾ।
ਜਮਕ ਹੁੰਦੀ ਹੈ ਨਾਨਕ ਤੇ।
ਇਹ ਸਾਡੀ ਇਹੀ ਟੱਕਰ ਪੈ ਗਈ ਜੀ, ਇਹ ਕਹਿੰਦਾ
ਹਾਂਜੀ, ਆਹ ਔਂਕੜ ਵਾਲਾ ਹੀ ਉਹ ਕਨਫਰਮ ਕਰੋ ਤੁਸੀਂ।
ਹਾਂ,
ਨਾਨਕ ਨੀਚ ਕਹੈ ਵਿਚਾਰੇ ਪੰਕਤੀ ਕਰੋ ਕਨਫਰਮ।
ਜਿਹੜਾ ਨਾਨਕ ਨੀਚ ਜਿੱਥੇ ਇਹ ਗੱਲ ਯਾਦ ਰੱਖਿਓ, ਨਾਨਕ ਨੀਚ ਤੇ ਚੱਚੇ ਨੂੰ ਔਂਕੜ ਲੱਗੀ ਹੋਈ ਹੈ, ਕੱਕੇ ਨੂੰ ਔਂਕੜ ਨਹੀਂ ਹੈ।
ਧਿਆਨ ਨਾਲ ਦੇਖਣਾ।
ਮੈਂ ਕਹਿੰਦਾ ਜੀ ਕੱਕੇ ਨੂੰ ਔਂਕੜ ਹੋਊਗੀ ਜੀ ਉੱਥੇ।
ਮੇਰੇ ਖਿਆਲ 'ਚ ਹੈਗੀ ਆ ਜੀ ਨਾਨਕ।
ਨਹੀਂ ਹੈ
ਗੁਟਕਾ ਸਾਹਿਬ ਲੈ ਕੇ ਆਓ ਉੱਥੋਂ ਸ਼ੀਸ਼ੇ ਚ ਲਿਖਾ ਕੇ।
ਗੁਟਕਾ ਸ਼ਾਇਦ ਹੋ ਸਕਦਾ ਲੱਗੀ ਹੋਵੇ, ਪਰ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲੱਗੀ।
ਇਹ ਇਸੇ ਕਰਕੇ ਜੀ ਮੈਂ ਲਿਖਿਆ ਤਾ ਇਹਨਾਂ ਨੂੰ ਤੇ ਨਾਨਕ ਨੂੰ ਔਂਕੜ ਲੱਗੀ ਹੋਈ ਹੈ
ਇਹ ਸਾਡੀ ਕਿਹੜਾ ਉਧਰ ਗੁਰੂ ਚੇਲੇ ਦੀ ਆਈ ਆ, ਦੇਖੋ ਜੀ ਹੁਣ ਮਾੜਾ ਜਿਹਾ ਦੇਖਿਓ
ਨਹੀਂ।
ਤੇ ਨਾਨਕ ਤੇ ਵਿਸਰਾਮ ਔਂਕੜ ਲੱਗੀ ਹੋਈ ਹੈ।
ਆ ਮੇਰੇ ਗੁਰੂ ਦਾ ਲਿਖਾ ਨਾਨਕ ਦੇ ਵੀ ਗੁਰੂ ਆ।
18ਵੀਂ ਪੌੜੀ।
ਦੇਖੋ ਧਿਆਨ ਨਾਲ ਸੁਣਿਓ, ਜਿੱਥੇ ਸ਼ਬਦ ਨੀਚ ਸ਼ਬਦ ਆ ਗਿਆ, ਠੀਕ ਹੈ ਜੀ, ਜਾਂ ਦਾਸ ਸ਼ਬਦ ਆਉਂਦਾ ਹੈ, ਨਾਨਕ ਦਾਸ, ਉੱਥੇ ਦਾਸ ਦੇ ਸੱਸੇ ਨੂੰ ਔਂਕੜ ਲੱਗੀ ਹੋਈ ਹੈ, ਨਾਨਕ ਦੇ ਔਂਕੜ ਨਹੀਂ ਲੱਗੀ ਹੋਈ।
ਫਿਰ ਆ ਨਾਨਕ
ਇਹ ਤੁਸੀਂ ਕਿੱਥੋਂ ਦੇਖ ਕੇ ਲਿਖੀ ਹੈ? ਗੁਟਕਾ ਸਾਹਿਬ ਤੋਂ?
ਹੁਣ ਗੁਟਕਾ ਸਾਹਿਬ ਤੇ ਸਾਰੀ ਬੋਲੀ ਤੇ ਸਾਰੇ
ਨਹੀਂ ਨਹੀਂ, ਮੈਂ ਸੇਵ ਕਰਾਂ। ਦੇਖੋ, ਹਾਂਜੀ,
ਨਹੀਂ ਹੈ ਜੀ, ਐਂ ਸਾਡੀ ਟੱਕਰ ਪੈ ਜਾਂਦੀ, ਸਾਨੂੰ ਤਾਂ ਝੂਠੀ ਦੇ ਦਰਬਾਰ ਨੂੰ ਜਾ ਕੇ ਹੋ ਗਿਆ।
ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ। ਜੋ ਅਸੀਂ ਸੰਥਿਆ ਕਰੀ ਹੈ ਉਦੋਂ ਅਸੀਂ ਨਹੀਂ ਪੜ੍ਹੀ ਹੈ।
ਨਾਨਕ ਸਾਹਿਬ ਦੇ ਸਾਰੇ ਗੁਟਕਿਆਂ 'ਚ ਹੀ ਆਉਂਦਾ।
ਹਾਂ, ਨਾਨਕ ਨੀਚ, ਠੀਕ ਹੈ, ਨਾਨਕ ਨੀਚ ਕਹੈ ਚਾਰ। ਇਹਦਾ ਭਾਵ ਇਹ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਆਪ ਨੂੰ ਨੀਵਾਂ ਸਮਝਿਆ। ਜੇ ਤੁਸੀਂ ਹੁਣ ਦੇਖੋ, ਜੇ ਤੁਸੀਂ ਇੱਥੇ ਵਿਸਰਾਮ ਲਾ ਕੇ ਪਾਠ ਕਰੋਗੇ, ਮੰਨ ਲਓ ਇੱਥੇ ਪਾਠ ਬੋਲੋ ਨਾਨਕ ਨੀਚ, ਫਿਰ ਨੀਚ ਕਿਹਨੂੰ ਕਿਹਾ?
ਨੀਚਾਂ ਦੀ ਵਿਚਾਰ ਕਰ ਰਹੇ ਨੇ ਗੁਰੂ ਨਾਨਕ ਦੇਵ ਜੀ।
ਨਹੀਂ,
ਐ ਅਰਥ ਕਰਦੇ
ਬਿਲਕੁਲ ਉਦੋਂ ਪਹਿਲੀ ਪੰਕਤੀ ਦਾ ਅਰਥ ਕਰੋ, ਫਿਰ ਪ੍ਰਕਰਨ ਦੇਖੋ ਕੀ ਚੱਲਦਾ ਪਿਆ।
ਫਿਰ ਹੁਣ ਇਹ ਨੀਚੇ
ਪੂਰਬ ਦੀ ਗੱਲ ਚੱਲ ਰਹੀ ਨਾ, ਸੰਤ ਪੂਰਬ ਵਾਲਾ ਚੱਲ ਰਿਹਾ।
ਸਭ ਸਾਰੇ
ਟੱਚ ਹੋਏ, ਠੀਕ ਹੈ, ਰਾਰਾ ਤੇ ਰਾਰਾ। ਇਸੇ ਤਰ੍ਹਾਂ ਹੀ ਬਾਵਾ ਤੇ ਬੱਬਾ, ਬਾਵਾ ਤੇ ਬਾਵੇ ਦੇ ਉੱਪਰ ਸਿਰਫ ਹਲਕਾ ਜਿਹੇ ਸਾਡੇ ਬੁੱਲ ਟੱਚ ਹੁੰਦੇ ਆ, ਬੱਬੇ ਤੇ ਜ਼ੋਰ ਲਾ ਕੇ ਬੋਲਣਾ। ਬੋਲੋ ਬੱਬਾ ਬਾਵਾ। ਕਈ ਵਾਰ ਅਸੀਂ ਫਤਿਹ ਬੁਲਾਉਂਦੇ ਨਾ, ਜਦੋਂ ਫਤਿਹ ਬੁਲਾਉਣ ਲੱਗੇ ਅਸੀਂ ਬੱਬਾ ਲਾ ਜਾਂਦੇ ਆ। ਇਸ ਗੱਲ ਦਾ ਧਿਆਨ ਰੱਖਣਾ।
ਵਾਹਿਗੁਰੂ
ਵਿਚਾਰ ਤੇ ਵਿਚਾਰ ਦੇ ਵਿੱਚ ਬੜਾ ਫਰਕ ਹੈ। ਜਦੋਂ ਅਸੀਂ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰੀਏ ਤਾਂ ਇਹਨੂੰ ਇਦਾਂ ਨਹੀਂ ਬੋਲਣਾ। ਅਸੀਂ ਕਈ ਬੋਲਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਗਲਤ ਹੋ ਗਿਆ। ਕਾਰਨ ਕੀ ਹੈ ਵੀ ਤੁਸੀਂ ਬੱਬਾ ਬੋਲ ਗਏ ਆ। ਇਹ ਹਲਕਾ ਸਿਰਫ ਬਿਲਕੁਲ ਸਿੰਪਲ ਹੈਗਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਬਸ ਹਲਕੇ ਜਿਹੇ ਬੁੱਲ ਟੱਚ ਹੋਣੇ ਆ। ਵਾਹ ਵਾਹ ਸ਼ਬਦ ਕੀ ਹੈ? ਵਾਹ ਵਾਹ। ਇਹ ਜਦੋਂ ਅਸੀਂ, ਮੈਂ ਗੁਰਬਾਣੀ ਉਚਾਰਨ ਦੀ ਗੱਲਬਾਤ ਕਰਨੀ, ਜਦੋਂ ਗੁਰਬਾਣੀ ਉਚਾਰਨ ਕਰਦੇ ਆ ਉੱਥੇ ਸਾਡੀ ਬਹੁਤ ਵੱਡੀ ਮਿਸਟੇਕ ਪੈਂਦੀ ਹੈ। ਬਾਵੇ ਨੂੰ ਅਸੀਂ ਬੱਬਾ ਬੋਲ ਜਾਂਦੇ ਹਾਂ, ਬੱਬੇ ਨੂੰ ਅਸੀਂ ਬਾਵਾ ਬੋਲ ਜਾਂਦੇ ਹਾਂ। ਠੀਕ ਹੈ, ਇਸ ਗੱਲ ਦਾ ਧਿਆਨ ਰੱਖਣਾ। ਬੱਬਾ ਜਿਹੜਾ ਹੈਗਾ ਉਹ ਆਪਣੀ ਜਗ੍ਹਾ ਹੈਗਾ ਤੇ ਬਾਵਾ ਜਿਹੜਾ ਹੈਗਾ ਉਹ ਆਪਣੀ ਜਗ੍ਹਾ। ਠੀਕ ਹੈ ਜੀ, 35 ਅੱਖਰ ਹੋ ਗਏ ਆ। ਜੇ ਕਿਸੇ ਨੇ ਕੁਝ ਪੁੱਛਣਾ ਤਾਂ ਪੁੱਛ ਸਕਦੇ ਹੋ, ਮੈਂ ਇਹਨੂੰ ਹੁਣ ਮਟੇਨ ਲੱਗਾ ਹਾਂ। ਪੰਜ ਵਾਹ, ਪੰਜ ਵਾਹ, ਠੀਕ ਹੈ। ਫਿਰ ਬੋਲੋ ਦੁਬਾਰਾ, ਰਾਗ ਆਸਾ ਮਹੱਲਾ ਪੰਜਵਾਂ। ਠੀਕ ਹੈ ਜੀ, ਇਹਨੂੰ ਤੋੜ ਕੇ ਬੋਲਣਾ, ਠੀਕ ਹੈ।
ਮਹੱਲਾ ਪੰਜਵਾਂ ਇਕੱਠਾ ਰੱਖਿਓ ਤੁਹਾਡਾ।
ਇੱਕ ਸ਼ਬਦ ਆਉਂਦਾ ਜੀ, ਇਹ ਸ਼ਬਦ ਇਕੱਠਾ ਹੈਗਾ ਕਿ ਵੱਖਰਾ ਵੱਖਰਾ?
ਇਹ ਤਾਂ ਜੀ ਗੁਰੂ ਦੀ ਕਿਰਪਾ ਆ ਗਈ, ਇਹ ਚੋਂ ਦੱਦੇ ਚੋਂ ਦੀ ਨਿਕਲਿਆ ਆ ਵੀ ਗੁਰੂ ਦੀ ਕਿਰਪਾ ਆ ਗਈ। ਸਤਿਗੁਰ ਅਲੱਗ ਅਲੱਗ ਹੀ ਬੋਲਿਆ, ਸਤਿਗੁਰ ਪ੍ਰਸਾਦ, ਵੀ ਗੁਰੂ ਦੀ ਕਿਰਪਾ ਨਾਲ।
ਮੈਂ ਦੁਬਾਰਾ ਲਿਖਣ ਲੱਗਾ ਜੀ ਹੁਣ।
ਸਤਿਗੁਰ ਸਤਿਗੁਰ ਪ੍ਰਸਾਦ।
ਚਲੋ ਜੀ, ਕਰੋ ਉਚਾਰਨ।
ਸਤਿਗੁਰ ਪ੍ਰਸਾਦ।
ਹਾਂ।
ਤੁਹਾਨੂੰ ਹਮੇਸ਼ਾ ਲਿਖਿਆ ਹੋਇਆ ਇਦਾਂ ਮਿਲੇਗਾ।
ਅੱਛਾ ਜੀ।
ਠੀਕ ਹੈ ਜੀ, ਪਰ ਉਚਾਰਨ ਅਸੀਂ
ਇਹ ਕਰਨਾ।
ਜੇ ਉਚਾਰਨ ਤੁਸੀਂ ਇਹ ਕਰੋਗੇ ਤਾਂ ਤੁਸੀਂ ਜੋ ਅਰਥ ਕਰ ਰਹੇ ਹੋ ਤਾਂ ਸਹੀ।
ਫਿਰ ਸਾਡੇ ਤਾਂ ਦਿਮਾਗ 'ਚ ਉਹੀ ਛਪਿਆ ਪਿਆ, ਉਹੀ ਪੜ੍ਹ ਪੜ੍ਹ ਉਹੀ ਛਪਿਆ
ਦੇਖੋ ਜੀ, ਮੇਰੇ ਧਿਆਨ ਨਾਲ ਸੁਣੋ, ਜਿਹੜੇ ਅਰਥ ਤੁਸੀਂ ਕਰੇ ਆ ਨਾ, ਅਰਥ ਤੁਹਾਡੇ ਤਾਂ ਸਪਸ਼ਟ ਹੋਣਗੇ ਜੇ ਤੁਸੀਂ ਆਹ ਉਚਾਰਨ ਕਰੋਗੇ।
ਹਾਂਜੀ। ਇਹ ਉਚਾਰਨ ਕਰਾਂ ਆ ਮੈਨੂੰ ਲਿਖ
ਸਤ ਗੁਰ ਪ੍ਰਸਾਦ, ਭਾਵ ਕਿ ਗੁਰੂ ਦੀ ਕਿਰਪਾ ਦੇ ਨਾਲ।
ਕਿਰਪਾ। ਆ ਮਟਿਓ ਨਾ।
ਠੀਕ ਹੈ, ਜਿੱਥੇ ਵੀ ਲਿਖਿਆ ਤੁਹਾਨੂੰ ਇਹੀ ਮਿਲੇਗਾ, ਪਰ ਕਰਨਾ ਸੀ ਇਹ ਵਾਲਾ ਉਚਾਰਨ। ਠੀਕ ਹੈ ਜੀ, ਬਸ ਫਤਿਹ ਬੁਲਾ ਲਈਏ ਆਪਾਂ।
ਗਾਹਾਂ ਵਾਲਾ ਵਾਅਦਾ ਕਰਕੇ ਬੁਲਾਇਓ ਫਤਿਹ।
ਠੀਕ ਹੈ ਜੀ, ਤੁਹਾਡਾ ਲਿਖ ਲਿਆ ਮੈਂ?
ਹਾਂਜੀ।
ਚਲੋ ਜੀ, ਕਦੇ ਫੇਰ ਸਮਾਂ ਰੱਬ ਨੇ ਬਣਾਇਆ ਤੇ ਆਵਾਂਗੇ ਆਪਾਂ ਜ਼ਰੂਰ। ਠੀਕ ਹੈ ਜੀ, ਤੇ ਇਹ ਤਾਂ ਹਜੇ ਕੁਝ ਵੀ ਨਹੀਂ ਕਹਿੰਦੇ ਨਾ, ਜਿਵੇਂ ਉਹ ਬੁੜੀ ਨਹੀਂ ਕਹਿੰਦੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਹਜੇ ਆਪਾਂ, ਹਨਾ, ਕਹਾਵਤ ਬਣੀ ਹੈ ਵੀ ਹਜੇ ਤਾਂ ਆਪਾਂ ਟੱਚ ਹੀ ਕੀਤਾ ਥੋੜਾ ਜਿਹਾ ਵਿਸ਼ੇ ਨੂੰ, ਤੇ ਹਜੇ ਤਾਂ ਹੋਰ ਬਹੁਤ ਕੁਝ ਹੈਗਾ। ਠੀਕ ਹੈ, ਜੇ ਹੁਣ ਮੈਂ ਤੁਹਾਨੂੰ ਇੱਕ ਸ਼ਬਦ ਕਰਾਵਾਂ ਹੋਰ। ਇੱਕ ਸ਼ਬਦ ਹੈਗਾ, ਕੀ ਪੜੋਗੇ ਇਹਨੂੰ ਤੁਸੀਂ?
ਸੁਗੜ। ਬਹੁਤਾ ਸਿਆਣਾ।
ਹਾਂਜੀ,
ਸੁਗੜ।
ਤੁਸੀਂ ਆਪ ਪੜ੍ਹ ਰਹੇ ਹੋ ਜਾਂ ਤੁਸੀਂ ਆਪ ਪੜ੍ਹ ਰਹੇ ਹੋ?
ਸੁਗੜ।
ਇਹ ਜਿਹੜਾ ਘੱਗਾ ਹੁੰਦਾ, ਢੱਡਾ ਹੁੰਦਾ, ਇਹ ਸਾਰੇ ਅੱਧੀ ਮਾਤਰਾ ਹੋ ਜਾਂਦੀ ਹੈ ਪਿੱਛੇ ਜਾ ਕੇ। ਜੇ ਤਾਂ ਇਹ ਸ਼ਬਦ ਦਾ ਪਹਿਲਾ ਅੱਖਰ ਹੋਵੇ ਤਾਂ ਇਹ ਆਪਦੀ ਪੂਰੀ ਆਵਾਜ਼ ਦਿੰਦਾ, ਜੇ ਪਿੱਛੇ ਜਾਵੇ ਘੱਗਾ ਅੱਧਾ ਗੱਗਾ ਬਣ ਜਾਂਦਾ, ਢੱਡਾ ਅੱਧਾ ਡੱਡਾ ਬਣ ਜਾਂਦਾ, ਭੱਬਾ ਅੱਧਾ ਬੱਬਾ ਬਣ ਜਾਂਦਾ।
ਕਿਉਂ ਬਣਦਾ?
ਮੈਨੂੰ ਇੰਨਾ ਕੁ ਸਿਖਾਇਆ, ਬਾਕੀ ਪਿੱਛੇ ਪੁੱਛ ਲਓ।
ਮੈਨੂੰ ਵੀ ਨਹੀਂ ਪਤਾ।
ਮੈਨੂੰ ਇੰਨਾ ਸਿਖਾਇਆ ਮੇਰੇ ਗੁਰੂ ਨੇ ਵੀ ਇਹ ਅੱਧਾ ਰਹਿ ਜਾਂਦਾ।
ਇਹਨਾਂ ਨੇ ਆਪ ਤੇ ਟੱਕਰ ਲੱਗ ਗਈ।
ਇੰਨਾ ਦੇਖੋ ਜੀ।
ਬਾਕੀ ਦਾ ਮੇਰੇ ਗੁਰੂ ਤੋਂ ਪੁੱਛ ਲਓ।
ਦੇਖੋ ਜੀ, ਸ਼ਬਦ ਹੈਗਾ ਦੁੱਧ। ਅਸੀਂ ਸ਼ਬਦ ਬੋਲਦੇ ਹਾਂ
ਦੁੱਧ।
ਇਹ ਕਾਰਨ ਕੀ ਹੈ? ਸ਼ਬਦ ਹੈਗਾ ਧਰਮ,
ਪਿੱਛੇ ਜਾ ਕੇ ਲਘੂ ਅੱਧੀ ਮਾਤਰਾ ਬਣ ਜਾਂਦੀ ਆ, ਇਹ ਮੂਹਰੇ ਪੂਰੀ ਰਹਿੰਦੀ ਆ।
ਉਹੀ ਕਰ ਲੱਗਾ। ਸ਼ਬਦ ਹੈਗਾ ਘਰ। ਜਦੋਂ ਤਾਂ ਇਹ ਗੱਲ ਯਾਦ ਰੱਖਿਓ, ਮੈਂ ਬਸ ਸੌਖਾ ਜਿਹਾ ਤੁਹਾਨੂੰ ਸਮਝਾਉਣ ਲੱਗਾ, ਇਹ ਹੋਰ ਬਹੁਤ ਕੁਝ ਹੈਗਾ ਜੀ। ਸੌਖਾ ਜਿਹਾ ਇਹ ਹੈਗਾ ਵੀ ਦੇਖੋ ਧੱਦਾ ਹੈ ਨਾ ਸ਼ਬਦ,
ਹਾਂ।
ਜਦੋਂ ਤਾਂ ਇਹ ਅੱਖਰ ਮੂਹਰੇ ਲੱਗਿਆ ਤਾਂ ਇਹ ਸਮਝ ਲਓ ਵੀ ਇਹਦੇ ਕੋਲ ਪ੍ਰਧਾਨਗੀ ਹੈ।
ਹਾਂ, ਪ੍ਰਧਾਨ।
ਕੀ ਹੈ ਇਹਦੇ ਕੋਲ? ਪ੍ਰਧਾਨਗੀ। ਫਿਰ ਆਪਣੀ ਪ੍ਰਧਾਨਗੀ ਛੱਡੂਗਾ ਉਹ? ਹਾਂਜੀ ਹਾਂ, ਉਹ ਆਪਦੀ ਪ੍ਰਧਾਨਗੀ।
ਉਹ ਨਾ, ਉਹ ਆਪਦੀ ਆਵਾਜ਼ ਦਊ ਪੂਰੀ ਧੱਦੇ ਦੀ ਰੱਖੂਗਾ। ਦਿਖਾਊ
ਵੈਸੇ ਪ੍ਰਧਾਨਗੀ ਛੱਡਣ ਵਾਲਾ ਤਾਂ ਕੋਈ ਨਹੀਂ ਤਿਆਰ ਹੁੰਦਾ।
ਨਾ, ਅੱਖਰ ਤਾਂ ਜ਼ਮੀਨ ਛੱਡਦੇ।
ਹਾਂ ਸਰ, ਇਹ ਪ੍ਰਧਾਨਗੀ ਆਪਣੀ ਨਹੀਂ ਛੱਡ ਰਿਹਾ, ਇਸ ਕਰਕੇ ਇਹਨੂੰ ਅਸੀਂ ਬੋਲਦੇ ਹਾਂ ਧੱਦਾ ਰਾਰਾ ਧਰਮ।
ਨਹੀਂ ਛੱਡੂ ਧੱਦਾ ਧਰਮ।
ਹੁਣ ਕੀ ਹੋ ਗਿਆ ਵੀ ਇੱਥੇ ਅੱਖਰ ਵਗ ਗਿਆ ਮਗਰ, ਕਿੱਥੇ ਵਗ ਗਿਆ ਜੀ? ਮਗਰ। ਤੇ ਮੂਹਰੇ ਅੱਖਰ ਕੌਣ ਆ ਗਿਆ?
ਅੱਧੀ ਪ੍ਰਧਾਨਗੀ ਨੂੰਹ ਦੀ ਆ ਗਈ, ਸੱਸ ਦੀ ਅੱਧੀ ਰਹਿ
ਹਾਂਜੀ, ਦੱਦਾ। ਮੂਹਰੇ ਕਿਹੜਾ ਆ ਗਿਆ ਜੀ? ਦੱਦਾ। ਤੇ ਇਹ ਹੁਣ ਪ੍ਰਧਾਨਗੀ ਕਿਹਦੇ ਕੋਲ ਆ ਗਈ?
ਦੱਦੇ ਕੋਲੇ।
ਤੇ ਇਹਨੇ ਪ੍ਰਧਾਨਗੀ ਛੱਡਤੀ ਆਪਦੀ।
ਅੱਧੀ ਰਹਿ ਗਈ, ਅੱਧੀ।
ਹਾਂਜੀ, ਪ੍ਰਧਾਨਗੀ ਛੱਡਤੀ, ਮਤਲਬ ਕਿ ਅੱਧੀ, ਮੰਨ ਲਓ, ਕਿਉਂਕਿ ਬੋਲਣਾ ਤਾਂ ਆਪਾਂ ਦੱਦਾ ਹੀ ਹੈ ਜੀ।
ਹਾਂ।
ਦੁੱਧ ਆਪਾਂ ਸ਼ਬਦ ਬੋਲਾਂਗੇ ਦੁੱਧ, ਕੀ ਬੋਲਦੇ ਆ?
ਦੁੱਧ।
ਦੁੱਧ, ਦੱਦਾ ਹੀ ਬੋਲਿਆ।
ਹਾਂਜੀ।
ਭਾਵ ਕਿ ਪ੍ਰਧਾਨਗੀ ਕਿਉਂ ਛੱਡੀ ਉਹਨੇ? ਜਿਹੜਾ ਅੱਖਰ ਆਉਂਦਾ ਉਹਦਾ ਮੂਹਰਲੇ ਅੱਖਰ ਦਾ ਜਿਹੜਾ ਹੈਗਾ ਉਹ ਪ੍ਰਧਾਨਗੀ ਹੁੰਦੀ ਇੱਕ ਤਰ੍ਹਾਂ ਦੀ।
ਹਾਂਜੀ।
ਜਿਵੇਂ ਅਸੀਂ ਸ਼ਬਦ ਬੋਲਦੇ ਹਾਂ ਘੱਗਾ ਸ਼ਬਦ ਹੈ, ਠੀਕ ਹੈ।
ਹਾਂ।
ਘੱਗੇ ਤੋਂ ਬਾਅਦ ਕੀ ਹੁੰਦਾ ਗਾ? ਕੱਕਾ, ਖੱਖਾ, ਗੱਗਾ। ਗੱਗੇ ਤੋਂ ਬਾਅਦ ਕੀ ਹੁੰਦਾ?
ਘੱਗਾ।
ਘੱਗਾ।
ਹਾਂ।
ਹੁਣ ਦੇਖੋ ਇਹਨੇ ਪ੍ਰਧਾਨਗੀ ਛੱਡੀ, ਕਿਹਦੇ ਪ੍ਰਧਾਨਗੀ ਕਿਹਦੇ ਕੋਲ ਬਾਗੀ?
ਆਗ ਲਿਖਿਆ ਹੁੰਦਾ ਜਿਵੇਂ ਆਗ।
ਗੱਗੇ ਕੋਲ। ਕਿਹਦੇ ਕੋਲ ਬਾਗੀ? ਕਿਤੇ ਪ੍ਰਧਾਨਗੀ ਨੇ ਛੱਡਤੀ ਘੱਗੇ ਨੇ, ਕਿਹਦੇ ਕੋਲ ਬਾਗੀ?
ਘੱਗੇ ਨੇ। ਸੁਗੜ ਗੱਗੇ ਕੋਲ।
ਤੇ ਇੱਥੇ ਪ੍ਰਧਾਨਗੀ ਕਿਹਦੇ ਕੋਲ ਆ?
ਘੱਗੇ ਕੋਲ ਆ।
ਤੇ ਕੀ ਬੋਲਿਆ ਇਹਨੂੰ ਅਸੀਂ?
ਘੱਗਾ ਬੋਲਿਆ।
ਘਰ। ਇੱਥੇ ਕੀ ਬੋਲਦੇ ਆ?
ਗੱਗਾ ਬੋਲਿਆ ਸੁਗੜ।
ਸੁਗੜ। ਭਾਵ ਕਿ ਉਹਦਾ ਮੂਹਰਲਾ ਅੱਖਰ ਉਚਾਰਨ ਹੋਏਗਾ, ਉਹਦਾ ਮੂਹਰਲਾ ਅੱਖਰ ਉਚਾਰਨ ਹੋਊਗਾ।
ਉਚਾਰਨ।
ਜਿੱਥੇ ਅੱਖਰ ਮਤਲਬ ਕਿ ਵਿਚਾਲੇ ਆ ਜਾਏ ਜਾਂ ਮਗਰ ਚਲਾ ਜਾਵੇ ਤਾਂ ਉਹਦਾ ਮੂਹਰਲਾ ਅੱਖਰ ਉਚਾਰਨ, ਠੀਕ ਹੈ।
ਐਂ ਭੱਬਾ, ਅੱਧਾ ਬੱਬਾ ਬਣ ਜਾਂਦਾ।
ਇਸੇ ਤਰ੍ਹਾਂ ਹੀ ਭੱਬੇ ਵਾਲੀ ਇਹ ਗੱਲ ਆਉਂਦੀ ਹੈ ਹਨਾ, ਤੇ ਢੱਡੇ ਵਾਲੀ ਗੱਲ ਆਉਂਦੀ ਹੈ।
ਢੱਡਾ। ਜਿਵੇਂ ਢੂੰਡਮ ਬੋਲਦੇ ਹਾਂ ਆਪਾਂ, ਅੱਧਾ ਡੱਡਾ ਹੀ ਰਹਿ ਜਾਂਦਾ।
ਜਿਵੇਂ ਅਸੀਂ ਹੁਣ ਅਸੀਂ ਸ਼ਬਦ ਲਿਖਿਆ ਢਾਡੀ, ਕੀ ਲਿਖਿਆ ਜੀ?
ਢਾਡੀ।
ਢਾਡੀ। ਤੇ ਬੋਲਦੇ ਕਿੱਦਾਂ ਆਪਾਂ?
ਢਾ ਢੀ ਬਣਿਆ, ਨਹੀਂ ਤਾਂ ਫਿਰ ਢੱਡਾ ਬੋਲੀਏ, ਡੱਡਾ ਬੋਲਦੇ ਆਪਾਂ ਢਾਡੀ।
ਡੱਡਾ ਬੋਲਦੇ ਨਾ। ਭਾਵ ਕਿ ਡੱਡਾ ਕਿਉਂ ਬੋਲਿਆ?
ਉਹਦੀ
ਕਿਉਂਕਿ ਡੱਡੇ ਨੇ ਆਪਦੀ, ਢੱਡੇ ਨੇ ਆਪਦੀ ਕਿਹਦੇ ਕੋਲ ਚਲੀ ਗਈ?
ਪ੍ਰਧਾਨਗੀ ਖੋਹ ਲਈ ਡੱਡੇ ਕੋਲੇ।
ਡੱਡੇ। ਠੀਕ ਹੈ ਜੀ।
ਹਾਂ।
ਚਲੋ ਬਸ ਹੁਣ ਬਾਹਲਾ ਨਾ ਕਰਾਈਏ ਆਪਾਂ, ਇੱਕੋ ਦਿਨ ਦੇ ਵਿੱਚ ਨਹੀਂ ਕੁਝ ਨਹੀਂ ਹੋਣਾ।
ਬੜਾ ਆਨੰਦ ਆਇਆ ਜੀ ਸਾਨੂੰ ਤਾਂ ਸਿੱਖ ਕੇ ਅੱਜ।
ਜੋਗਿੰਦਰ ਸਿੰਘ,
ਹਾਂਜੀ।
ਚਾਹ ਪਾਣੀ ਤਾਂ ਲਓ।
ਤੇ ਬਸ ਸਮਾਪਤੀ ਹੈ ਜੀ ਆਪਣੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਾ ਲੰਗਰ ਚ ਕਹਿ ਕੇ ਆ, ਕਹਿ 3 ਕੁ ਕੱਪ ਦੁੱਧ ਚ ਪੱਤੀ ਪਾ ਦੋ, ਜਾਂ ਕਹਿ ਕੇ ਭੱਜ ਲੰਗਰ ਚ ਬਾਬੇ ਨੂੰ।
ਤਿੰਨ ਜਣੇ ਨੇ।
ਚਾਹ ਇੱਕ ਮਿੰਟ ਬੇਟੇ, ਚਾਹ ਦੀ ਮਿਲਣੀ ਸੀ।
ਦੁੱਧ, ਹਾਂ, ਦੁੱਧ ਹੀ ਬਣਾ ਲਿਓ ਬਿਨਾਂ ਪੱਤੀ ਤੋਂ ਕਹਿ। ਨਾਲ ਕੀ ਛਕੋਗੇ ਜੀ? ਮੰਗਾ ਲੈਂਦੇ ਹਾਂ।
ਛੱਡ ਕੇ, ਫਿਰ ਦੂਜਾ ਅੱਖਰ ਛੱਡ ਕੇ, ਤੀਜਾ ਅੱਖਰ ਛੱਡ ਕੇ, ਠੀਕ ਹੈ। ਜਦੋਂ ਇਸ ਤਰ੍ਹਾਂ ਅਸੀਂ ਮੁਹਾਰਨੀ ਨੂੰ ਪੜ੍ਹਾਂਗੇ ਤਾਂ ਸਾਨੂੰ ਪੱਕ ਜਾਣੀ ਹੈ। ਤੇ ਜਦੋਂ ਅਸੀਂ ਐਂ ਰੂਟੀਨ 'ਚ ਪੜ੍ਹਦੇ ਹਾਂ ਤਾਂ ਸਾਡੇ ਇਹ ਮਤਲਬ ਕਿ ਪੱਕ ਜਾਂਦੀ ਹੈ, ਫਿਰ ਅਸੀਂ ਉਸੇ ਤਰ੍ਹਾਂ ਹੀ ਪੜ੍ਹੀ ਜਾਂਦੇ ਹਾਂ। ਠੀਕ ਹੈ ਜੀ। ਹੁਣ ਬੜੇ ਧਿਆਨ ਨਾਲ ਸੁਣੋ। ਪਹਿਲੀ ਮੁਹਾਰਨੀ ਜਿਹੜੀ ਹੈਗੀ ਹੈ, ਅੱਖਰ ਬੋਲਣਾ ਤੇ ਮਾਤਰਾ ਬੋਲਣੀ, ਅੱਖਰ ਬੋਲਣਾ ਤੇ ਮਾਤਰਾ ਬੋਲਣੀ। ਠੀਕ ਹੈ ਜੀ, ਆਪਾਂ ਬੋਲਾਂਗੇ ਸਾਰਿਆਂ ਨੇ। ਪਹਿਲਾ ਅੱਖਰ ਕਿਹੜਾ ਹੈਗਾ?
ਐੜਾ ਮੁਕਤਾ।
ਅੱਖਰ ਬੋਲੋ, ਅੱਖਰ ਕਿਹੜਾ?
ਐੜਾ ਮੁਕਤਾ ਅ।
ਮੈਂ ਸਿਰਫ ਕੱਲਾ ਅੱਖਰ ਬੋਲਣ ਨੂੰ ਕਿਹਾ। ਐੜਾ। ਇਹਦੀ ਮਾਤਰਾ ਕਿਹੜੀ ਹੈ?
ਮੁਕਤਾ।
ਕੋਈ ਵੀ ਨਹੀਂ ਹੈਗੀ ਨਾ। ਇਸ ਕਰਕੇ ਇਹਨੂੰ ਅਸੀਂ ਮੁਕਤਾ ਕਹਿੰਦੇ ਆ, ਇਸ ਕਰਕੇ ਇਹਨੂੰ ਅਸੀਂ ਮੁਕਤਾ ਕਹਿੰਦੇ ਆ, ਕਿਉਂਕਿ ਇਹਨੂੰ ਮਾਤਰਾ ਕੋਈ ਵੀ ਨਹੀਂ ਹੈ। ਤੇ ਜਦੋਂ ਮਾਤਰਾ ਕੋਈ ਨਹੀਂ ਹੈਗੀ ਤੇ ਇਹਦੀ ਆਵਾਜ਼ ਕੀ ਹੋਣੀ ਆ? ਇਹਦੀ ਆਵਾਜ਼ ਕੀ ਆਏਗੀ? ਅ। ਇਹਨੂੰ ਆ ਨਹੀਂ ਕਹਿਣਾ, ਜੇ ਆ ਕਹਿਤਾ ਕੰਨਾ ਲੱਗ ਜੂਗਾ। ਠੀਕ ਹੈ, ਬੋਲੋ। ਐੜਾ ਮੁਕਤਾ ਅ।
ਐੜਾ ਮੁਕਤਾ ਅ।
ਐੜੇ ਕੰਨਾ ਆ।
ਐੜੇ ਕੰਨਾ ਆ।
ਅੱਖਰ ਵੀ ਬੋਲ ਰਹੇ ਹਾਂ ਤੇ ਮਾਤਰਾ ਵੀ ਬੋਲ ਰਹੇ ਹਾਂ। ਅੱਗੇ ਬੋਲੋ। ਈੜੀ ਸਿਹਾਰੀ ਏ।
ਈੜੀ ਸਿਹਾਰੀ ਏ।
ਇਹਨੂੰ ਏ ਨਹੀਂ ਕਹਿਣਾ, ਜੇ ਏ ਕਹਤਾ ਲਾਵਾਂ ਲੱਗ ਜੂਗਾ। ਜੇ ਇਹਨੂੰ ਈ ਕਹਤਾ ਤਾਂ ਬਿਹਾਰੀ ਲੱਗ ਜੂਗਾ।
ਲਘੂ ਮਾਤਰਾ ਆ ਗਈ, ਉਹ ਅੱਧੀ ਬੋਲ।
ਠੀਕ ਹੈ, ਇਹ ਗੱਲ ਯਾਦ ਰੱਖੋ, ਇੱਕ ਅੱਖਰ ਲਘੂ ਹੈ, ਇੱਕ ਅੱਖਰ ਦੀਰਘ ਹੈ। ਇੱਕ ਲਘੂ ਤੇ ਇੱਕ ਆ। ਠੀਕ ਹੈ ਜੀ, ਇਹ ਤੀਜੀ ਮੁਹਾਰਨੀ। ਉਸ ਤੋਂ ਬਾਅਦ ਤੁਸੀਂ ਇਹਨੂੰ ਭੁਲਾਵੇਂ ਬੋਲ ਸਕਦੇ ਹੋ, ਬੋਲੋ। ਅ, ਏ। ਬੋਲੋ। ਅ, ਏ।
ਅ, ਏ।
ਉ, ਏ।
ਉ, ਏ।
ਐ, ਔ।
ਐ, ਔ।
ਇੱਕ ਇੱਕ ਛੱਡ ਕੇ, ਇੱਕ ਇੱਕ ਛੱਡ ਕੇ ਅਸੀਂ ਜਦੋਂ ਇਹਨੂੰ ਬੋਲਾਂਗੇ, ਸਾਨੂੰ ਫਿਰ ਜਿਹੜਾ ਹੈ ਬਿਲਕੁਲ ਪੱਕ ਜਾਏਗਾ। ਠੀਕ ਹੈ ਜੀ, ਮੁਹਾਰਨੀ ਸਾਡੇ ਮੂੰਹ ਦਾ ਸ਼ਿੰਗਾਰ ਹੈ। ਠੀਕ ਹੈ, ਇਹਨੂੰ ਇਹ ਵੀ ਕਹਿੰਦੇ ਮੂੰਹ ਦਾ ਹਾਰ ਜਾਣਾ। ਠੀਕ ਹੈ, ਮੁਹਾਰਨੀ ਜਿਹੜੀ ਸਾਡੇ ਮੂੰਹ ਦਾ ਸ਼ਿੰਗਾਰ ਹੈ, ਜਦੋਂ ਸਾਡੇ ਇਹ ਮੂੰਹ ਦੇ ਉੱਪਰ ਚੜ੍ਹ ਗਈ, ਫਿਰ ਅਸੀਂ ਇਹਨੂੰ ਗਾ ਵੀ ਸਕਦੇ ਹਾਂ। ਜਦੋਂ ਗਾਵਾਂਗੇ ਤਾਂ ਹੋਰ ਖੂਬਸੂਰਤ ਬਣ ਜਾਂਦੀ ਹੈ। ਠੀਕ ਹੈ, ਮੁਕਤਾ ਆ, ਕੰਨਾ ਆ, ਸਿਹਾਰੀ ਏ, ਬਿਹਾਰੀ ਈ, ਔਂਕੜ ਊ, ਦੁਲੈਂਕੜੇ ਊ, ਲਾਵਾਂ ਏ, ਦੁਲਾਵਾਂ ਐ, ਘੋੜਾ ਔ, ਕਨੌੜਾ ਔ, ਟਿੱਪੀ ਅੰਗ, ਕੰਨਾ ਬਿੰਦੀ ਆ। ਭਾਵ ਕਿ ਇਹਦੀ ਜਿੰਨੀ ਮਿਹਨਤ ਕਰੋਗੇ, ਉਨੀ ਥੋੜ੍ਹੀ ਹੈਗੀ। ਤੁਸੀਂ ਦੱਸੋ, ਪੰਜਾਬੀ ਸੌਖੀ ਕਿ ਔਖੀ ਹੈ?
ਸੌਖੀ ਹੈ।
ਹੈਂ? ਤੁਹਾਡਾ ਭਲਾ।
ਸੌਖੀ ਆ।
ਨਹੀਂ ਹੈਗੀ ਸੌਖੀ।
ਸਾਰਿਆਂ ਨਾਲੋਂ ਸੌਖੀ ਆ।
ਮੁਹਾਰਨੀ।
ਪੰਜਾਬੀ ਸੌਖੀ ਨਹੀਂ ਹੈ, ਪਤਾ ਤੁਹਾਨੂੰ ਇਸ ਗੱਲ ਦਾ? ਵੈਸੇ ਮੈਂ ਸ਼ਾਰਟਕਟ ਚੱਲ ਰਿਹਾ, ਮੈਂ ਸ਼ੁਰੂਆਤ ਕਿਸੇ ਗੱਲ ਤੋਂ ਹੋਰ ਤੋਂ
ਅੰਗਰੇਜ਼ੀ ਸਭ ਤੋਂ ਸੁਖਾਲੀ ਆ।
ਠੀਕ ਹੈ, ਪੰਜਾਬੀ ਤੁਹਾਨੂੰ ਅਸਲ ਵਿੱਚ ਪਤਾ ਕੀ ਹੈ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਤੁਹਾਨੂੰ ਪੰਜਾਬੀ ਸੌਖੀ ਲੱਗਦੀ ਹੈ।
ਮੁਹਾਰਨੀ ਔਖੀ ਮੁਹਾਰਨੀ ਕਰੀ, ਊਂ ਤਾਂ ਪੰਜਾਬੀ ਸੌਖੀ ਲੱਗਦੀ ਆ।
ਪੰਜਾਬੀ ਸੌਖੀ ਨਹੀਂ ਹੈ। ਚਲੋ ਏਦਾਂ ਕਰੋ, ਮੈਂ ਜੇ ਤੁਹਾਨੂੰ ਕਹਾਂ ਨਾ ਤੁਸੀਂ ਪੰਜਾਬੀ ਲਿਖ ਕੇ ਦਿਓ, ਇੱਕ ਐਪਲੀਕੇਸ਼ਨ ਲਿਖ ਕੇ ਦਿਓ, ਤੁਸੀਂ ਬਹੁਤ ਸਾਰੀ ਗਲਤੀ ਕਰੋਗੇ।
ਗਰੰਟੀ ਹੈ ਇਸ ਗੱਲ। ਕਿੱਥੇ ਬਿੰਦੀ ਲੱਗਣੀ ਹੈ, ਕਿੱਥੇ ਫੁੱਲ ਸਟਾਪ ਲੱਗਣਾ, ਕੀ ਲਾਵਾਂ ਲੱਗਣੀਆਂ, ਧਿਆਨ ਲੱਗਣੇ, ਕੀ ਕਰਨਾ।
ਇੱਕ ਇੱਕ ਪੰਕਤੀ ਲਿਖਾ ਲਓ ਸਾਰਿਆਂ ਤੋਂ।
ਠੀਕ ਹੈ, ਟਾਈਮ ਹੀ ਕਰੇ। ਠੀਕ ਹੈ ਜੀ, ਆ ਸਮਝ ਲੱਗ ਗਈ ਜੀ?
ਹਾਂਜੀ।
ਹਾਂਜੀ।
ਹਾਂਜੀ ਲੱਗ।
ਸਰ, ਇੱਕ ਗੱਲ ਦੱਸੋ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਜਿਹੜੀ ਆਪਣੇ ਕੋਲੇ ਗੁਰਬਾਣੀ ਸੀ, ਉਹ ਕਿਹੜੀ ਲੈਂਗੁਏਜ ਸੀ?
ਸੰਸਕ੍ਰਿਤ, ਸੰਸਕ੍ਰਿਤੀ।
ਨਾ, ਪੰਜਾਬੀ ਵਿੱਚ ਸੀ ਜਦੋਂ ਗੁਰਮੁਖੀ ਬਣ ਗਈ ਉਦੋਂ।
ਸੰਸਕ੍ਰਿਤ।
ਗੁਰੂ ਨਾਨਕ ਦੇਵ ਜੀ ਤੋਂ 1469 ਤੋਂ ਪਹਿਲਾਂ ਬਾਣੀ ਹੈਗੀ ਸੀ ਨਾ ਕਿ ਨਹੀਂ ਹੈਗੀ ਸੀ?
ਹਾਂਜੀ, ਹੈਗੀ ਸੀ।
ਹਾਂਜੀ,
ਹੈਗੀ ਸੀ।
ਹੈਗੀ ਸੀ।
ਹੈਗੀ ਸੀ ਨਾ।
ਹਾਂਜੀ।
ਕਿਹੜੀ ਲੈਂਗੁਏਜ ਸੀ ਉਹ?
ਸਿੰਪਲ ਪੰਜਾਬੀ ਹੋ।
ਮੈਂ ਪੰਜਾਬੀ।
ਤੁਸੀਂ ਕਹਿੰਦੇ ਨਾ ਪੰਜਾਬੀ ਸੌਖੀ ਹੈ, ਬੜਾ ਸੁਣੋ ਧਿਆਨ ਨਾਲ।
ਗੁਰਮੁਖੀ ਹੋਈ ਹੋਊਗੀ, ਸਭ ਤੋਂ ਪਹਿਲੀ ਤਾਂ ਗੁਰਮੁਖੀ ਹੋਈ ਹੋਊ।
ਤੁਸੀਂ ਕਹਿੰਦੇ ਪੰਜਾਬੀ ਸੌਖੀ ਹੈ ਤੇ ਮੈਂ ਦੱਸਣ ਲੱਗਿਆ ਹੁਣ, ਪੰਜਾਬੀ ਸੌਖੀ ਨਹੀਂ ਹੈ। ਜਿੰਨਾ ਤੁਸੀਂ ਸਮਝ ਰਹੇ ਹੋ ਇੰਨੀ ਸੌਖੀ ਨਹੀਂ ਹੈ।
ਗੁਰਮੁਖੀ ਹੈ ਪਹਿਲੀ ਭਾਸ਼ਾ।
ਠੀਕ ਹੈ, ਕੱਲੀ ਮੁਹਾਰਨੀ ਕਰਕੇ ਆਪਾਂ ਕਹਿੰਦੇ ਨੇ ਪੰਜਾਬੀ ਸੌਖੀ ਹੈਗੀ ਆ, ਨਹੀਂ ਹੈਗੀ ਸੌਖੀ, ਬਹੁਤ ਕੁਝ ਪਿਆ ਹੈ। ਠੀਕ ਹੈ, ਇਹ ਤਾਂ ਤੁਹਾਡੀ ਅੱਜ ਮੈਂ ਸਿਰਫ ਇਕੱਲੀ ਘੰਟਾ ਕਲਾਸ ਲਾਉਣੀ ਹੈ, ਮੇਰੇ ਪਾਸ ਟਾਈਮ ਹੋ ਗਿਆ ਮੇਰਾ।
ਐ ਨਹੀਂ ਜਾਣ ਦਿੰਦੇ ਅਸੀਂ, ਜਿਹੜਾ ਘੰਟਾ ਲੇਟ ਆਏ ਹੋ, ਅੱਧਾ ਘੰਟਾ ਵੱਧ ਲਾਓ।
ਠੀਕ ਹੈ, ਤੇ ਕਦੇ ਫੇਰ ਆਪਾਂ ਬਣਾਵਾਂਗੇ, ਤੁਹਾਡੀ ਕਲਾਸ ਲਾਵਾਂਗੇ ਕਦੇ ਫਿਰ। ਮੈਂ ਤੁਹਾਨੂੰ ਦੱਸਣ ਲੱਗਾ, ਬੜੇ ਧਿਆਨ ਨਾਲ ਸੁਣੋ। ਜਿਹੜੀ ਪਹਿਲਾਂ ਸਾਡੇ ਕੋਲੇ ਬਾਣੀ ਸੀ ਨਾ, ਇਹ ਗੱਲ ਯਾਦ ਰੱਖੋ, ਜਿੱਥੇ ਵੀ ਭਗਤ ਸਾਹਿਬਾਨ ਰਹਿੰਦੇ ਸੀਗੇ, ਬੇਸਿਕਲੀ ਭਗਤ ਕਬੀਰ ਜੀ, ਭਗਤ ਧੰਨਾ ਜੀ, ਭਗਤ ਨਾਮਦੇਵ ਜੀ, ਹਨਾ, ਭਗਤ ਪੀਪਾ ਜੀ, ਭਗਤ ਭੀਖਨ ਜੀ, 15 ਭਗਤ ਹੋਏ। ਜਿੱਥੇ ਵੀ ਭਗਤ ਸਾਹਿਬਾਨ ਰਹਿੰਦੇ ਸੀ, ਜਿਹੜੇ ਆਪਣੇ ਸਟੇਟ ਦੇ ਵਿੱਚ ਰਹਿੰਦੇ ਸੀ, ਉਹਨਾਂ ਨੇ ਉਸੇ ਸਟੇਟ ਦੀ ਜਿਹੜੀ ਬੋਲੀ ਦੇ ਵਿੱਚ ਬਾਣੀ ਉਚਾਰਨ ਕੀਤੀ। ਇਹ ਗੱਲ ਨੋਟ ਕਰ ਲਿਓ। ਸਾਡੇ ਕੋਲੇ ਬਾਣੀ ਜਿਹੜੀ ਹੈ ਫਾਰਸੀ, ਸੰਸਕ੍ਰਿਤ, ਬ੍ਰਿਜ ਭਾਸ਼ਾ, ਪੋਠੋਹਾਰੀ, ਪੁਆਂਦੀ, ਪੁਆਲੀ ਭਾਸ਼ਾ, ਹਿੰਦੀ, ਠੀਕ ਹੈ, ਮਰਾਠੀ, ਅਰਬੀ, ਠੀਕ ਹੈ, ਇਹ ਭਾਸ਼ਾਵਾਂ ਦੇ ਵਿੱਚ ਸਾਡੇ ਕੋਲੇ ਬਾਣੀ ਸੀ। ਗੱਲ ਨੋਟ ਕਰਿਓ। ਠੀਕ ਹੈ, ਸਾਡੇ ਕੋਲ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਸੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੁਨੀਆ ਤੇ ਆਏ, ਸੰਸਾਰ।